ਗਾਇਸ, ਤੇ ਆਪਾਂ ਆ ਗਏ ਆ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਜਿਹੜਾ ਬਲੌਗ ਹੈ ਜੀ, ਇੱਥੋਂ ਹੀ ਆਪਾਂ ਸਟਾਰਟ ਕਰਦੇ ਹਾਂ। ਆਪਣੇ ਨਾਲ ਹੈਗਾ ਜੀ, ਨਾਂ ਦੱਸ ਆਪਣਾ ਕੀ ਹੈ?
ਆ ਕੋਈ ਪੀਤਾ।
ਕੀ ਤੇਰਾ ਨਾਂ?
ਪੀਤਾ।
ਗੁਰਪ੍ਰੀਤ। ਤੇ ਇਹਦਾ ਨਾਮ ਹੈ ਜੀ ਗੁਰਪ੍ਰੀਤ। ਤੁਹਾਨੂੰ ਨਾਂ ਤੇ ਸੁਣ ਹੀ ਗਿਆ ਹੋਣਾ। ਕੀ ਨਾਂ ਤੇਰਾ?
ਕੋਈ ਪੀਤਾ।
ਗੁਰਪ੍ਰੀਤ, ਠੀਕ ਆ। ਹੈਲੋ ਕਰੋ, ਹੈਲੋ ਗਾਇਸ ਕਹੋ, ਕਹੋ hello guys.
Hello guys.
Channel ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਤੇ ਆ ਆ ਗਈ ਹੈ ਜੀ ਨਿਮਰਤ, ਆਈ ਹੈ ਜੀ ਕੱਲ੍ਹ ਵਾਂਡਾ ਵੇਖ ਕੇ, ਦੋ ਦਿਨ ਹੈਗੀ ਸੀ ਵਾਂਡੇ ਤੇ ਅੱਜ ਆ ਗਈ ਹੈ ਮੈਡਮ। ਮੈਡਮ ਨੂੰ ਮਿਲ ਲਓ। ਆਓ ਮੈਡਮ,
ਆ ਗਈ।
ਹੈਲੋ ਕਰੋ ਮੈਡਮ।
ਬੱਤੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਤੇ ਫੋਲੋ ਕਰਿਆ ਕਰੋ। ਲਾਈਕ, ਸ਼ੇਅਰ, ਕਮੈਂਟ ਤੇ ਤੇ
ਸਬਸਕ੍ਰਾਈਬ।
ਹਾਂ, ਸਬਸਕ੍ਰਾਈਬ ਕਰ ਦਿਆ ਕਰੋ ਸਾਡਾ ਚੈਨਲ। ਤੇ
ਅੱਡਾ ਚੱਲ ਨਹੀਂ।
ਸਾਡੇ ਘਰ ਲੱਗੀ ਹੈ ਜੀ ਅੱਜ ਸੇਵਾ। ਸੇਵਾ ਕਾਹਦੀ ਲੱਗੀ ਬੱਬੂ ਅੱਜ?
ਬਾਬਾ।
ਕਾਹਦੀ ਸੇਵਾ?
ਰੋਟੀ ਵਾਲੀ ਦਵਾ।
ਉਹ ਪਿੱਛੇ ਮੇਰੇ ਮਦਰ ਬੈਠੇ ਆ, ਪਾਪਾ ਬੈਠੇ ਆ ਜੀ ਬਾਹਰ।
ਬਾਲ।
ਜੀ ਉਹ ਪਿੱਛੇ ਮੇਰੇ ਮਦਰ ਲਾ ਰਹੇ ਆ ਜੀ ਵਾਲਾਂ ਨੂੰ ਮਹਿੰਦੀ। ਤੇ ਆਹ ਭਾਜੀ ਦੇਖੋ ਕੀ ਕਰਦੇ ਆ। ਭਾਜੀ ਕੀ ਕਰਦੇ? ਮੰਮੀ ਦੇ ਆ ਜੀ ਮਹਿੰਦੀ ਲਾਉਣ ਵਾਲਾਂ ਤੇ। ਤੇ ਗਰਮੀ ਅੱਜ ਫੇਰ ਬਹੁਤ ਜ਼ਿਆਦਾ। ਆਜੋ ਆਪਾਂ ਜਾਂਦੇ ਹਾਂ ਬੱਬੂ ਨੂੰ ਲੈ ਕੇ, ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਵਾਈਫ ਗਏ ਆ ਜੀ ਲਾ ਕੇ, ਲੰਗਰ ਦੀ ਤਿਆਰੀ ਹੋ ਰਹੀ ਹੈ ਜੀ ਘਰ। ਕੀ ਲਿਆ ਦਾਦਾ? ਦਾਦਾ ਲੈ ਖਰਬੂਜਾ ਤੇ ਦਵਾਣਾ, ਤੇ ਹੁਣ ਆਪਾਂ ਖਾਵਾਂਗੇ। ਲੋ ਜੀ, ਤੇ ਦਵਾਣਾ ਚੈੱਕ ਕਰਕੇ ਦੱਸਿਓ ਕਿ ਲਾਲ ਪੂਰਾ ਦਵਾਣਾ। ਤੇ ਅੱਬੂ ਨੇ ਫੜਿਆ ਖਰਬੂਜਾ। ਚਲ ਆ ਬੱਬੂ, ਠੰਡਾ ਲਾਈਏ। ਠੰਡਾ ਲਾਵਾਂਗੇ ਨਾ, ਫੇਰ ਖਾਵਾਂਗੇ। ਤੇ ਗਾਇਸ, ਠੰਡਾ ਲਾ ਕੇ ਫੇਰ ਖਾਵਾਂਗੇ ਆਪਾਂ ਦਵਾਣਾ ਤੇ ਖਰਬੂਜਾ। ਹੁਣ ਲਾਵਾਂਗੇ ਆਪਾਂ ਫਰਿੱਜ, ਪਲੇਟ ਤੇ ਨਾਈਫ। ਪਲੇਟ ਤੇ ਨਾਈਫ ਲੈ ਲਈ ਹੋਈ ਆ। ਹੁਣ ਦਾਦੀ ਕੱਟੇਗੀ ਦਵਾਣਾ।
ਨਹੀਂ, ਠੰਡਾ ਕਰਨਾ।
ਕੀ ਕਰਦੇ ਆਏ? ਤੇ ਆਰੀਅਨ ਵੀ ਆ ਚੁੱਕਿਆ ਤੇ ਆਰੀਅਨ ਵੀ ਖਾਏਗਾ ਦਵਾਣਾ। ਤੇ ਉਧਰ ਵੇਖੋ ਗਾਇਸ ਕੀ ਹੋ ਰਿਹਾ।
ਤੇ
ਪੂਰਾ ਦਵਾਣਾ।
ਪਕੌੜੀਆਂ ਬਣਾ ਕੇ ਕੱਟ ਕੇ ਤੇ ਥੋੜੀ ਜਿਹੀ ਫਰਿੱਜ ਚ ਲਾਉਣੀ।
ਤੇ ਦਾਦੀ ਕਹਿੰਦੀ ਹੈ ਕਿ ਅਜੇ ਠੰਡਾ ਲਾਉਣਾ, ਤੇ ਆਹ ਭਾਜੀ ਜਿਹੜੇ ਕਹਿੰਦੇ ਆ ਨਾ ਅਸੀਂ ਖਾਣਾ ਹੀ ਖਾਣਾ, ਗਰਮ ਹੀ ਖਾਣਾ। ਬੱਬੂ ਗਰਮ ਆ ਜੇ, ਗਰਮ ਹੀ ਖਾਣਾ, ਠੰਡਾ ਹੋ ਲੈਣੇ, ਠੰਡਾ ਖਾਈ।
ਮੈਂ ਉਹਦਾ ਦੂਜਾ ਲੈ ਕੇ ਆਉਣਾ ਹੈ। ਕੀ ਕੀ ਦੂਜਾ ਦੂਜਾ ਕੀ ਕੀ ਪਤਾ ਲੈਂਦਾ ਆ।
ਹਾਂਜੀ ਜੀ, ਹਲੋ ਖਾ ਲਓ, ਜੰਮੀ ਆ। ਤੇ ਆਪਾਂ ਚੈੱਕ ਕਰਕੇ ਵੇਖਦੇ ਹਾਂ ਸਵਾਦ ਆ। ਠੀਕ ਹੈ ਜੀ, ਸਵਾਦ ਆ, ਮਿੱਠਾ ਵੀ ਆ। ਹਾਂ ਜੀ ਆਂਟੀ ਆ ਗਊ ਮਾਤਾ ਦਾ ਹੀ ਹੋਣਾ। ਲਓ ਜੀ, ਤੇ ਲੰਗਰ ਦੀ ਚੱਲਣ ਦੀ ਹੈ ਜੀ ਸੇਵਾ। ਤੇ ਰੋਟੀਆਂ ਪੱਕ ਚੁੱਕੀਆਂ ਜੀ ਤੰਦੂਰ ਵਾਲੀਆਂ, ਤੇ ਆਂਟੀਆਂ ਦਈਆਂ ਜੀ ਸੇਵਾ ਕਰਨ ਸਾਰੀਆਂ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਜੀ ਤੰਦੂਰ। ਲਓ ਜੀ, ਤੇ ਸਾਡਾ ਉਹ ਇੱਕ ਤੰਦੂਰ ਦੇ ਉੱਤੇ ਸਾਰੀਆਂ ਰੋਟੀਆਂ ਪੱਕਦੀਆਂ ਪਈਆਂ ਲੰਗਰ ਦੀਆਂ। ਸੇਵਾ ਲੱਗੀ ਹੋਈ ਹੈ, ਕਿਸੇ ਵੀ ਤੇ ਵੀਰ ਭੈਣ ਨੇ ਸੇਵਾ ਕਰਨੀ ਹੋਏ ਤੇ ਤੇ ਇੱਧਰ ਸਾਡੀ ਗਊ ਮਾਤਾ ਵੀ ਆਈ ਹੈ ਸੇਵਾ ਕਰਨ।
ਉਹਨੂੰ ਵੀ ਰੋਟੀ ਪਾਓ।
ਇਹਨੂੰ ਵੀ ਦੋ ਲੰਗਰ, ਭੋਗ ਲੱਗਣਾ, ਆਟੇ ਦਾ ਪੇੜਾ ਹੀ ਦੇ ਦਿੰਦੇ।
ਆਹ ਨਹੀਂ ਭੋਗ ਲੱਗਣਾ।
ਇਹ ਵੀ ਰੱਬ ਦਾ ਜੀ ਆ।
ਨਹੀਂ ਹੈ ਤਾਂ ਸਹੀ ਆ, ਇਹ ਇਹ ਭੋਗ ਤੋਂ ਬਗੈਰ ਨਹੀਂ ਨਾ ਦੇ ਸਕਦੇ।
ਹਾਂ ਜੀ ਜੀ ਤੰਦੂਰ ਉਹ ਲੈ ਆਂਦੇ ਆਂਟੀ ਰੋਟੀਆਂ। ਸੀ ਘਿਓ ਲਾ ਕੇ ਤੇ ਆਪਾਂ ਕਰ ਲਈ ਜੀ ਪ੍ਰਸ਼ਾਦੇ ਤਿਆਰ।
ਹੁਣ ਲੋ।
ਲੋ ਆਂਟੀ ਤੇ ਆ ਜੀ ਘਿਓ ਲਾਉਣ।
ਉਧਰੋਂ ਇੱਥੋਂ ਦੀ।
ਥੋੜ੍ਹਾ ਜਿਹਾ ਮੰਨਤ ਆਂਟੀ ਦਾ ਛੋੜ ਲੈਂਦੇ। ਆਂਟੀ ਦੇ ਆ ਜੀ ਪ੍ਰਸ਼ਾਦਿਆਂ ਨੂੰ ਦੇਸੀ ਘਿਓ ਲਾਉਣ। ਆਹ ਲੱਗ ਗਿਆ ਜੀ ਘਿਓ। ਤੇ ਇਸ ਕਰਕੇ ਲਾਈਦਾ ਵਾ ਕਿ ਕਿ ਰੋਟੀ ਸੁੱਕੀ ਨਾ, ਸੰਗਤ ਜਿਨ੍ਹਾਂ ਨੇ ਖਾਣੀ ਹੋਏਗੀ ਉਹਨਾਂ ਨੇ ਰੋਟੀ ਪੂਰੀ ਹਾਰਟ ਹਾਂ ਇੱਥੇ ਸੇ। ਇਹ ਇਹ ਆਂਟੀ ਜੀ ਕਰਦੇ ਆ ਸੇਵਾ।
ਜਿੰਨੇ ਵੀ ਇੱਥੇ ਬੈਠੇ ਆ ਸਾਰੇ ਹੋ ਰਹੀ ਹੈ ਜੀ ਸੇਵਾ ਇਹਦੀ ਰੋਟੀਆਂ ਤੇ ਆ। ਆਪਾਂ ਹੁਣ ਚੱਲੇ ਆ ਜੀ ਅੰਦਰ, ਕਿਉਂਕਿ ਆਂਟੀ ਹੋਣੇ ਲਾਉਂਦੇ ਪ੍ਰਸ਼ਾਦੇ ਤੇ ਉਹ ਹੁੰਦੇ ਜੀ ਰੈਡੀ। ਤੇ ਆਪਾਂ ਚੱਲੇ ਜੀ ਅੰਦਰ, ਡਿਊਟੀ ਚਾਲੂ ਹੋ ਰਹੀ ਹੈ। ਤੇ ਆਹ ਤੁਹਾਨੂੰ ਦੱਸਿਆ ਹੋਇਆ ਕਿ ਆਟਾ ਉਟਾ ਇੱਥੇ ਗੁੰਨਿਆ ਸੀ ਸਾਰਾ ਉਹਨਾਂ ਨੇ। ਲੋ ਗਾਇਸ, ਤੇ ਆਪਾਂ ਚੱਲੇ ਆ ਜੀ ਹੁਣ ਛੇਹਰਟਾ ਸਾਹਿਬ ਮੱਥਾ ਟੇਕਣ, ਤੇ ਤੇ ਆ ਜੀ ਆਪਾਂ ਤਿਆਰੀ ਕਰਨ ਦਾ ਤੁਹਾਨੂੰ ਦਿਖਾਉਂਦੇ ਆ।
ਸ਼ਾਇਦ
ਮੈਡਮ ਦੇ ਆ ਜੀ ਕੱਪੜੇ ਪ੍ਰੈਸ ਕਰਨ। ਮੈਡਮ ਜੀ ਤਿਆਰੀ ਆ?
ਹਾਂ,
ਤੇ ਮੈਡਮ ਦੇ ਆ ਜੀ ਬੱਚਿਆਂ ਦੇ ਕੱਪੜੇ ਪ੍ਰੈਸ ਕਰਨ ਤੇ ਆਪਣੇ ਹੋ ਚੁੱਕੇ ਆ, ਤੇ ਇਹ ਵੀ ਰੈਡੀ ਆ ਤੇ ਆਪਾਂ ਵੀ ਰੈਡੀ ਆ, ਆਪਾਂ ਪਾ ਲਏ ਆ।
ਮੈਂ ਰੈਡੀ ਹਾਂ,
ਤੇ ਆਪਾਂ ਜਾਵਾਂ, ਇਹਨਾਂ ਬੱਚਿਆਂ ਦੇ ਰਹਿ ਗਏ, ਆਪਾਂ ਵੀ ਰੈਡੀ ਹੋ ਚੁੱਕੇ ਆ।
ਬਸ ਇਹਨਾਂ ਦੇ ਰਹਿ ਗਏ। ਮੰਮੀ ਕਹਿੰਦੇ ਟਿੰਡੇ ਬਣਾ।
ਕੀ ਬਣਨਾ?
ਮੰਮੀ ਕਹਿੰਦੇ ਟਿੰਡੇ ਕੱਟੇ ਕੱਟ ਕੇ ਅੱਜ ਬਣਾਉਣੇ ਚੀਰ ਕੇ।
ਅੱਛਾ, ਲਓ ਜੀ, ਤੇ ਅੱਜ ਤੁਹਾਨੂੰ ਖਵਾਵਾਂਗੇ ਜੀ ਟਿੰਡਿਆਂ ਦੀ ਸਬਜ਼ੀ। ਤੇ ਟਿੰਡੇ ਆਪਾਂ ਕੱਟੇ ਹੋਏ ਆ, ਠੀਕ ਹੈ। ਤੇ ਆਪਾਂ ਚੱਲੇ ਆਂ ਜੀ ਬੱਚਿਆਂ ਨੂੰ ਨਵਾਉਣ।
ਇਹਨਾਂ ਨੂੰ ਕੱਢ ਬਾਥਰੂਮ ਚ। ਵਲੌਗ
ਬਣੇ ਰਹੋ ਬਲੌਗ ਦੇ ਨਾਲ ਤੇ ਮਿਲਦੇ ਆਂ ਜੀ ਬੱਚੇ ਨਵਾ ਕੇ ਤੁਹਾਨੂੰ
ਨਾ ਰੈਡੀ ਹੋ।
ਰੈਡੀ ਹੋ ਗਏ। ਤੇ ਆਪਾਂ ਹੋ ਚੁੱਕੇ ਆ ਜੀ ਤਿਆਰ ਤੇ ਆਪਾਂ ਹੁਣ ਚੱਲੇ ਆ ਜੀ ਛੇਹਰਟੇ ਸਾਹਿਬ ਤੇ ਤੁਹਾਨੂੰ ਦਿਖਾਉਂਦੇ ਆ, ਕਰਾਉਂਦੇ ਆ ਤੁਹਾਨੂੰ ਮਹਾਰਾਜ ਜੀ ਦੇ ਦਰਸ਼ਨ, ਤੇ ਦਰਸ਼ਨ ਜ਼ਰੂਰ ਕਰਿਓ। ਤੇ ਇਹ ਗਾਇਸ ਸਾਡਾ ਜੋੜਾ ਘਰ ਹੈਗਾ ਜੀ, ਕਰਿਓ ਦਰਸ਼ਨ। ਆਪਾਂ ਬਣਾਵਾਂਗੇ ਜੀ ਹੁਣ ਜੋੜਾ ਘਰ ਆ ਗਏ ਆ। ਇੱਥੋਂ ਲੈ ਕੇ ਉਹ ਸਿੱਧਾ ਜੋੜਾ ਘਰ ਹੀ ਆ।
ਆ ਲੋ।
ਤੇ ਹੁਣ ਜਾਵਾਂਗੇ ਜੀ ਆਪਾਂ ਗੁਰਦੁਆਰੇ ਨੂੰ, ਦਰਬਾਰ ਨੂੰ ਅੰਦਰ। ਚੱਲ ਆ ਜਾ, ਆ ਜਾ ਜਲਦੀ ਬੱਬੂ, ਆ ਜਾ ਪੁੱਤ ਅੰਦਰ, ਇੱਧਰ ਆਪਾਂ ਚੱਲੇ ਫਿਰ। ਤੇ ਇਹ ਗੁਰੂ ਘਰ ਦੀ ਸੇਵਾ ਚੱਲਦੀ ਪਈ ਹੈ ਜੀ। ਅੱਜ ਲੱਗੀ ਹੈ ਜੀ ਸੇਵਾ ਛਬੀਲ ਦੀ, ਇੱਧਰ ਲੱਗੀ ਹੈ ਜੀ ਛਬੀਲ। ਲਓ ਜੀ, ਲੰਗਰ ਘਰ ਦੀ ਲੱਗੀ ਹੈ ਜੀ ਛਬੀਲ, ਕਿਉਂਕਿ ਅੱਜ ਛਬੀਲਾਂ ਦਾ ਉਦਘਾਟਨ ਦਿਨ ਸੀ। ਹੁਣ ਚੱਲੇ ਹਾਂ ਜੀ ਆਪਾਂ ਦਰਬਾਰ ਦੇ ਅੰਦਰ। ਤੁਹਾਨੂੰ ਦੱਸਿਆ ਕਿ ਚੁੱਪ ਕਰਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਦਰਬਾਰ ਦੇ, ਬੋਲਾਂਗੇ ਨਹੀਂ, ਤੇ ਦਰਸ਼ਨ ਜ਼ਰੂਰ ਕਰਿਓ ਵੀਡੀਓ ਦੇ ਵਿੱਚ।
ਇੱਥੋਂ ਰੁਮਾਲੇ ਸਾਹਿਬ ਲਓ। ਤੇ ਆਪਾਂ ਬੰਨਾਂਗੇ ਜੀ ਸਿਰ ਤੇ ਰੁਮਾਲਾ ਸਾਹਿਬ। ਰੁਮਾਲਾ ਸਾਹਿਬ ਬੰਨ ਦੋ ਨਾ ਕਰੋ। ਆਪ ਉਹਨੂੰ ਕੋਟਨ ਦਾ ਹੀ ਬੰਨ। ਤੇ ਬੇਟੀ ਨੇ ਬੰਨ ਲਿਆ ਜੀ ਸਿਰ ਤੇ ਰੁਮਾਲਾ ਸਾਹਿਬ, ਕਿਉਂਕਿ ਅੰਦਰ ਸਾਡੇ। ਲੋ ਜੀ, ਤੇ ਕਰੋ ਮਹਾਰਾਜ ਜੀ ਦੇ ਦਰਸ਼ਨ। ਤੇ ਆਪਾਂ ਚੱਲੇ ਹਾਂ ਜੀ ਹੁਣ ਸਰੋਵਰ ਨੂੰ। ਸਰੋਵਰ 'ਚ ਬੱਚੇ ਕਰਨਗੇ ਇਸ਼ਨਾਨ ਜੀ, ਕਿਉਂਕਿ ਇਹਨਾਂ ਨੂੰ ਇਸ਼ਨਾਨ। ਲੋ ਜੀ, ਤੇ ਹੁਣ ਆਪਾਂ ਕਰਦੇ ਪਏ ਹਾਂ ਜੀ ਕਰਮਾ।
ਚਲੋ।
ਆਪਾਂ ਜੀ ਕਰਦੇ ਪਏ ਹਾਂ ਜੀ ਕਰਮਾ, ਨਾਲ ਬੱਚੇ ਵੀ ਆ, ਵਾਈਫ ਵੀ, ਬੱਚੇ ਵੀ ਜਾ ਰਹੇ। ਇਹ ਜੀ ਬਾਬਾ ਜੀ ਦੀ ਖੂਹੀ। ਤੇ ਲਓ ਜੀ, ਤੇ ਆਪਾਂ ਕਰ ਲਿਆ ਜੀ ਮਹਾਰਾਜ ਜੀ ਦੇ ਦਰਸ਼ਨ ਤੇ ਖਾ ਲਿਆ ਜੀ ਪ੍ਰਸ਼ਾਦਾ, ਪ੍ਰਸ਼ਾਦਾ ਛਕ ਲਿਆ, ਪ੍ਰਸ਼ਾਦਾ ਛਕ ਲਿਆ, ਪ੍ਰਸ਼ਾਦਾ ਵੀ ਛਕ ਗਏ ਆ। ਤੇ ਹੁਣ ਆਪਾਂ ਚੱਲੇ ਹਾਂ ਜੀ ਆਪਣੇ ਜੋੜੇ ਘਰ ਜੋੜੇ ਲੈਣ ਵਾਪਸ, ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਹੁਣ ਬਾਜ਼ਾਰ ਦੇ ਵਿੱਚ। ਤੇ ਅੱਜ ਫਿਰ ਆਪਾਂ ਮਿਲਦੇ ਹਾਂ ਜੀ ਹੁਣ ਤੁਹਾਨੂੰ ਬਾਜ਼ਾਰ ਦੇ ਵਿੱਚ। ਚਲੋ ਚੱਲੀਏ। ਤੇ ਨਾਲ ਬੱਚੇ ਵੀ ਆ, ਭਾਈ ਫਿਰ। ਤੇ ਹੁਣ ਆਪਾਂ ਚੱਲੇ ਹਾਂ ਜੀ ਆਪਣੇ ਜੋੜੇ
ਸਿੱਧਾ ਸ਼ੋਟ ਉੱਧਰ ਦਾ ਲਗਾ।
ਜੋੜਾ ਘਰ। ਇਸ ਤੇ ਆਪਾਂ ਆ ਚੁੱਕੇ ਹਾਂ ਜੀ ਵਿਸ਼ਾਲ ਮੈਗਾ ਮਾਰਟ। ਹੈਂ, ਵਿਸ਼ਾਲ ਮੈਗਾ ਮਾਰਟ। ਤੇ ਵਿਸ਼ਾਲ ਚ ਲਵਾਂਗੇ ਥੋੜ੍ਹਾ ਜਿਹਾ ਸਮਾਨ, ਤੇ ਨਾਲ ਮੇਰੇ ਬੱਚੇ ਵੀ ਆ, ਦੋਨੋਂ ਹੀ ਜੋੜੀ। ਤੇ ਬੱਬੂ ਦਾ ਵੇਖਾਂਗੇ ਕੁਝ। ਓਕੇ ਗਾਇਸ, ਤੇ ਆਪਾਂ ਖਾਣਾ ਤੇ ਖਾਣਾ ਨਹੀਂ, ਕਿਉਂਕਿ ਆਪਾਂ ਲੰਗਰ ਖਾ ਆਏ ਆ ਜੀ। ਤੇ ਮਿਲਦੇ ਆ ਜੀ ਤੁਹਾਨੂੰ ਕੱਲ੍ਹ ਆਪਾਂ ਅਗਲੇ ਬਲੌਗ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਆ ਕਰੋ। ਤੇ ਤਬ ਤੱਕ ਲਈ ਬਾਏ ਬਾਏ।